ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Street Style Sunam ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਵਾਲੇ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਆ, ਇਹਦੇ ਵਿੱਚ ਆਪਣੇ ਕੋਲ ਮਸ਼ੀਨ ਵਰਕ ਵਾਲੇ ਸੂਟ ਵੀ ਨੇ ਐਂਡ ਨੀਡਲ ਵਰਕ ਵਾਲੇ ਸੂਟ ਨੇਗੇ। ਇਹ ਵਾਲੇ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸਟਾਰਟ ਕਰਦੇ ਹਾਂ। ਫਸਟ ਸੂਟ ਆਪਣੇ ਕੋਲ ਹੈਗਾ ਆਫ ਵਾਈਟ ਕਲਰ ਦੀ ਆਪਾਂ ਨੇ ਜਿਹੜੀ ਹੈਗੀ ਕਾਟਨ ਦੀ ਸ਼ਰਟ ਰੱਖੀ ਆ। ਇਦਾਂ ਆਪਾਂ ਨੇ ਇਹਦੀ ਨੈਕ ਦੇ ਉੱਪਰ ਕੰਮ ਕੀਤਾ, ਬਾਡੀ ਦੇ ਉੱਪਰ ਉੱਪਰ ਕੰਮ ਆਏਗਾ, ਮਸ਼ੀਨ ਵਰਕ ਹੋਇਆਗਾ। ਤੁਸੀਂ ਨੀਅਰ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਆਪਾਂ ਨੇ ਫਿਨਿਸ਼ਿੰਗ ਨਾਲ ਕੰਮ ਕੀਤਾਗਾ। ਐਂਡ ਜਿਹੜੀਆਂ ਸਲੀਵਸ ਨੇ ਉਹਨਾਂ ਦੇ ਉੱਪਰ ਆਪਾਂ ਨੇ ਬਾਟਮ ਨਾਲ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਓਨਲੀ ਬਾਡੀ ਦੇ ਉੱਪਰ ਕੰਮ ਆ ਇਹਦੇ। ਬਹੁਤ ਹੀ ਸੋਹਣਾ ਸੂਟ ਹੈਗਾ ਜਿਹੜਾ ਤਿਆਰ ਹੁੰਦਾ। ਜਿੱਦਾਂ ਸੂਟ ਮੈਂ ਵੀਅਰ ਕੀਤਾ ਹੋਇਆ, ਇਦਾਂ ਦਾ ਸੂਟ ਸੂਟ ਹੈਗਾ ਜਿਹੜਾ ਇਹ ਰੈਡੀ ਹੋਏਗਾ। ਇਦਾਂ ਇਹਦੇ ਨਾਲ ਆਪਾਂ ਨੇ ਪ੍ਰਿੰਟਡ ਬਾਟਮ ਰੱਖੀ ਆ। ਬਾਟਮ ਜਿਹੜੀ ਆਪਾਂ ਨੇ ਟੀਸਟਾ ਦੀ ਰੱਖੀ ਹੋਈ ਆ। ਐਂਡ ਦੁਪੱਟਾ ਆਪਾਂ ਨੇ ਚੈੱਕ ਮਸਲੀਨ ਦੇ ਵਿੱਚ ਰੱਖਿਆ, ਬਹੁਤ ਹੀ ਸੋਹਣਾ ਸੋਹਣੀ ਕੁਆਲਿਟੀ ਦਾ ਆਪਾਂ ਨੇ ਦੁਪੱਟਾ ਰੱਖਿਆ ਹੈਗਾ। ਢਾਈ ਮੀਟਰ ਦੀ ਜਿਹੜੀ ਹੈਗੀ ਇਹਦੀ ਕੱਟ ਹੋਏਗੀ। ਇਦਾਂ tie dye dupatta with lace finishing ਮਿਲੇਗਾ ਤੁਹਾਨੂੰ। ਇੱਥੇ ਦੁਪੱਟਾ ਦੀ ਤੁਹਾਡੇ ਕੋਲ ਆਪਸ਼ਨ ਹੈਗੀ ਆ, ਤੁਸੀਂ ਸਾਡੇ ਤੋਂ ਵਿਦਆਊਟ ਦੁਪੱਟਾ ਵੀ ਸੂਟ ਆ ਜਿਹੜਾ ਉਹ ਲੈ ਸਕਦੇ ਹੋ। ਦੁਪੱਟਾ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਐਂਡ ਵਿਦਆਊਟ ਦੁਪੱਟਾ ਵੀ ਇਹ ਵਾਲਾ ਸੂਟ ਆ ਜਿਹੜਾ ਤੁਸੀਂ ਬਾਈ ਕਰ ਸਕਦੇ ਹੋ। ਸੈਕਿੰਡ ਸੂਟ ਹੈਗਾ ਆਪਣੇ ਕੋਲ ਬਲੂ ਕਲਰ ਦਾ, ਇਹ ਵੀ ਆਪਾਂ ਨੇ ਕਾਟਨ ਦੇ ਵਿੱਚ ਰੈਡੀ ਕੀਤਾ। ਇਹਨਾਂ ਨੇ ਬਿਲਕੁਲ ਹਲਕੇ ਫੁਲਕੇ ਜਿਹੇ ਜਿਹੜੇ ਨੇਗੇ ਡਿਜ਼ਾਈਨ ਕਰਵਾਏ ਨੇਗੇ, ਇੱਕੋ ਭੈਣ ਦੇ ਸੂਟ ਨੇ। ਇਹਦੇ ਵੀ ਇਦਾਂ ਨੈਕ ਦੇ ਉੱਪਰ ਕੰਮ ਆਏਗਾ, ਬਹੁਤ ਹੀ ਸੋਹਣਾ ਆਫ ਵਾਈਟ ਕਲਰ ਦਾ ਜਿਹੜਾ ਆਪਾਂ ਨੇ ਥ੍ਰੈਡ ਲਗਾਇਆ ਹੋਇਆ। ਇਹ ਵਾਲਾ ਕੰਮ ਆ ਜਿਹੜੀ ਇਹਦੀ ਸਲੀਵਸ ਦੇ ਉੱਪਰ ਆਏਗਾ। ਸਲੀਵਸ ਤੇ ਆਪਾਂ ਨੇ ਇਦਾਂ ਬਹੁਤ ਹੀ ਸੋਹਣੀ ਜਿਹੜੀ ਹੈਗੀ ਲੇਸ ਦੀ ਡਿਜ਼ਾਈਨਿੰਗ ਦਿੱਤੀ ਆ, ਬਹੁਤ ਹੀ ਸੋਹਣਾ ਕੰਮ ਹੋਇਆਗਾ ਇਦਾਂ। ਇਹ ਵਾਲੀ ਜਿਹੜੀ ਹੈਗੀ ਸ਼ਰਟ ਆਏਗੀ, ਚਾਕਾਂ ਦੇ ਉੱਪਰ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ ਲੇਸ ਦੀ। ਐਂਡ ਜਿਹੜੀ ਸਲੀਵਸ ਆ, ਆਹ ਸੌਰੀ ਬਾਟਮ ਆ, ਬਾਟਮ ਦੇ ਉੱਪਰ ਵੀ ਆਪਾਂ ਨੇ ਵਰਕ ਕਰਕੇ ਸਲੀਵਸ ਨਾਲ ਦੀ ਹੈਗੀ ਜਿਹੜੀ ਲੇਸ ਲਗਾਈ ਹੋਈ ਆ ਇਦਾਂ। ਇਹਦੇ ਨਾਲ ਵੀ ਆਪਾਂ ਨੇ ਟਾਈ ਡਾਈ ਦੁਪੱਟਾ ਰੱਖਿਆ ਇਦਾਂ ਦਾ। ਇਦਾਂ ਇਹਦੇ ਜਿਹੜੇ ਪੱਲੇ ਨੇਗੇ ਆਪਾਂ ਨੇ ਟਾਈ ਡਾਈ ਕੀਤੇ ਨੇਗੇ। ਸੈਂਟਰ ਦੇ ਵਿੱਚ ਆਪਾਂ ਨੇ ਸੂਟ ਨਾਲ ਦਾ ਜਿਹੜਾ ਪਲੇਨ ਰੱਖਿਆ ਐਂਡ ਇਦਾਂ ਆਪਾਂ ਨੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਬਹੁਤ ਹੀ ਸੋਹਣੇ ਸੂਟ ਤਿਆਰ ਹੋਏ ਨੇ। ਇਹਨਾਂ ਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ। ਇਹ ਵਾਲੇ ਸੂਟ ਨੇਗੇ ਜਿਹੜੇ ਤੁਸੀਂ ਆਪਣੀ ਚੋਇਸ ਦਾ ਕੋਈ ਵੀ ਕਲਰ ਲਗਵਾ ਸਕਦੇ ਹੋ। ਨੈਕਸਟ ਆਪਣੇ ਕੋਲੇ ਹੈਗੇ ਨੇ ਪਾਕਟ ਵਾਲਾ ਡਿਜ਼ਾਈਨ, ਇਹ ਵੀ ਆਪਾਂ ਨੇ ਚੈੱਕ ਕਾਟਨ ਦੇ ਉੱਪਰ ਰੈਡੀ ਕੀਤਾ।
ਇਦਾਂ ਚੈੱਕ ਕਰੋ ਤੁਸੀਂ, ਇਦਾਂ ਇਹਦੇ ਨੈਕ ਦੇ ਉੱਪਰ ਕੰਮ ਆਏਗਾ ਐਂਡ ਪਾਕਟਸ ਆਉਣਗੀਆਂ। ਇਹ ਵਾਲਾ ਕੰਮ ਆ ਜਿਹੜਾ ਇਹਦੀ ਬਾਜੂ ਦੇ ਉੱਪਰ ਆਏਗਾ, ਇਦਾਂ ਤੁਹਾਨੂੰ ਮਿਲੇਗਾ ਬਾਜੂ ਦੇ ਉੱਪਰ। ਸੇਮ ਬਾਜੂ ਵਾਲਾ ਕੰਮ ਆ ਜਿਹੜਾ ਤੁਹਾਨੂੰ ਬਾਟਮ ਦੇ ਉੱਪਰ ਵੀ ਮਿਲੇਗਾ। ਸਟ੍ਰੇਟ ਬਾਟਮ ਦੇ ਅਕੋਰਡਿੰਗ ਜਿਹੜਾ ਆਪਾਂ ਨੇ ਵਰਕ ਕੀਤਾ ਹੋਇਆ। ਇਹਦੇ ਵਿੱਚ ਆਪਣੇ ਕੋਲ ਦੋ ਸੂਟ ਰੈਡੀ ਨੇਗੇ, ਬਿਲਕੁਲ ਨਾਰਮਲ ਜਿਹੇ ਪ੍ਰਾਈਸ ਦੇ ਵਿੱਚ, ਬਿਲਕੁਲ ਨਾਰਮਲ ਜਿਹੇ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਰੈਡੀ ਕੀਤੇ ਨੇ। ਦੋਨੋਂ ਸੇਮ ਕਲਰ ਸੇਮ ਸਟੱਫ ਦੇ ਵਿੱਚ ਰੈਡੀ ਹੋਏ ਨੇਗੇ। ਤੁਸੀਂ ਇਹਨਾਂ ਨੂੰ ਸਾਡੇ ਤੋਂ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ। ਵਿਦ ਦੁਪੱਟਾ ਵੀ ਬਾਏ ਕਰ ਸਕਦੇ ਹੋ, ਵਿਦਆਊਟ ਦੁਪੱਟਾ ਵੀ। ਨੈਕਸਟ ਆਪਣੇ ਕੋਲ ਫਿਰ ਚੈੱਕ ਕਾਟਨ ਦੇ ਵਿੱਚ ਇਦਾਂ ਇਦਾਂ ਇਹਦਾ ਪੈਨਲ ਵਰਕ ਆਏਗਾ, ਸ਼ੇਡ ਵਰਕ ਹੋਏਗਾ, ਬਹੁਤ ਹੀ ਸੋਹਣਾ। ਕਲਰ ਨੇ ਜਿਹੜੇ ਆਪਣੇ ਬਹੁਤ ਜ਼ਿਆਦਾ ਦੇਖ ਕੇ ਲਗਾਏ ਹੋਏ ਨੇਗੇ। ਲਓ ਜੀ, ਐਂਡ ਇਹਦੀ ਸਲੀਵਸ ਦੇ ਉੱਪਰ ਵੀ ਤੁਹਾਨੂੰ ਫਲਾਰ ਮਿਲੇਗਾ ਇਦਾਂ। ਇਹ ਵਾਲੇ ਸੂਟ ਨੂੰ ਜਦੋਂ ਆਪਾਂ ਨੇ ਚਾਕਾਂ ਦੇ ਉੱਪਰ ਵਧੀਆ ਲੇਸ ਦੀ ਫਿਨਿਸ਼ਿੰਗ ਦਿੱਤੀ, ਸਲੀਵਸ ਤੇ ਦਿੱਤੀ, ਬਹੁਤ ਹੀ ਸੋਹਣਾ ਸੂਟ ਰੈਡੀ ਹੋਣਾਗਾ। ਇਹ ਵਾਲਾ ਆਪਣੇ ਰਿਪੀਟ ਦੇ ਵਿੱਚ ਕੀਤਾ, ਪਹਿਲਾਂ ਵੀ ਆਪਾਂ ਇਹਦੇ ਦੋ ਤਿੰਨ ਸੂਟ ਰੈਡੀ ਕਰ ਚੁੱਕੇ ਆਂਗੇ ਸੇਮ ਕਲਰ ਤੇ ਇਦਾਂ ਪਿਸਤਾ। ਇਹ ਵਾਲਾ ਆਪਾਂ ਨੇ ਕੀਤਾ ਹੈਗਾ ਬਲੈਕ ਕਲਰ ਦੇ ਵਿੱਚ ਬਰਬਰੀ ਕਾਟਨ ਤੇ। ਲਓ ਜੀ, ਥੋੜਾ ਕੈਮਰਾ ਦੂਰ ਕਰਕੇ ਦਿਖਾਇਓ ਪਲੀਜ਼। ਹੂੰ ਇਦਾਂ ਜਿਹੜੀ ਹੈਗੀ ਤੁਸੀਂ ਪ੍ਰੋਪਰ ਲੁੱਕ ਵੇਖ ਸਕਦੇ ਹੋ। ਇਦਾਂ ਬਹੁਤ ਹੀ ਸੋਹਣਾ ਸੂਟ ਰੈਡੀ ਹੋਣਾਗਾ। ਇਹ ਵਾਲਾ ਆਪਣੇ ਬਰਬਰੀ ਕਾਟਨ ਦੇ ਉੱਪਰ ਰੈਡੀ ਕੀਤਾ ਗਾ। ਇਹਦੇ ਵਿੱਚ ਆਪਣੇ ਕੋਲ ਇਹ ਵਾਲੇ ਤਿੰਨ ਕਲਰ ਰੈਡੀ ਨੇਗੇ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਬਾਈ ਕਰ ਸਕਦੇ ਹੋ। ਨੈਕਸਟ ਹੈਗਾ ਜਿਹੜਾ ਆਪਣੇ ਔਨ ਆਰਡਰ ਰੈਡੀ ਕੀਤੇ ਹੋਏ ਨੇ ਲੀਨਨ ਕਾਟਨ ਦੇ ਵਿੱਚ। ਲਓ ਜੀ, ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਣਾ ਰਿਪੀਟ ਦੇ ਵਿੱਚ ਬਹੁਤ ਵਾਰੀ ਆਪਾਂ ਇਹਨੂੰ ਜਿਹੜਾ ਕਰ ਚੁੱਕੇ ਹਾਂ ਤਿਆਰ। ਲਓ ਜੀ, ਸੇਮ ਕਲਰ ਦੇ ਵਿੱਚ ਹੀ ਰੈਡੀ ਕਰ ਦਿੰਦੇ ਆਪਾਂ। ਦੇਖੋ ਜੀ, ਇਹਦੇ ਜਿਹੜੇ ਘੇਰ ਦੇ ਉੱਪਰ ਇਦਾਂ ਤਿੰਨ ਫਲਾਰ ਮਿਲਣਗੇ ਤੁਹਾਨੂੰ। ਇੱਕ ਫਲਾਰ ਅੱਗੇ ਸੈਂਟਰ 'ਚ ਆਏਗਾ ਐਂਡ ਦੋ ਫਲਾਰ ਨੇ ਜਿਹੜੇ ਉੱਪਰ ਨੈਕ ਕੋਲ ਆਉਣਗੇ। ਸੇਮ ਫਲਾਰ ਹੈਗਾ ਜਿਹੜਾ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ।
ਇਹਦੇ ਵਿੱਚ ਇੱਕ ਇਹ ਵਾਲਾ ਸੇਮ ਹੀ ਕਲਰ ਆਪਣੇ ਕੋਲ ਰੈਡੀ, ਉਹਨਾਂ ਨੇ ਦੋ ਸੂਟ ਕਰਵਾਏ ਨੇ ਸੇਮ ਕਲਰ ਸੇਮ ਸਟੱਫ ਦੇ ਉੱਪਰ। ਐਂਡ ਇੱਕ ਇਹ ਵਾਲਾ ਗਾ ਜਿਹੜਾ, ਇਹ ਵਾਲੀ ਇਦਾਂ ਸ਼ਰਟ ਹੈ ਇਹਦੀ, ਇਹ ਵੀ ਆਲ ਓਵਰ ਹੀ ਰਹੇਗਾ, ਢਾਈ ਢਾਈ ਪਲੱਸ 'ਚ ਮਿਲੇਗਾ ਤੁਹਾਨੂੰ। ਇਦਾਂ ਲਵੈਂਡਰ ਸ਼ੇਡ ਦੇ ਵਿੱਚ ਬਰਬਰੀ ਕਾਟਨ ਦੇ ਉੱਪਰ ਇਹ ਵਾਲਾ ਸੂਟ ਹੈਗਾ ਜਿਹੜਾ ਤੁਸੀਂ ਬੁੱਕ ਕਰ ਸਕਦੇ ਹੋ ਬਿਲਕੁਲ ਨਾਰਮਲ ਜਿਹੇ ਪ੍ਰਾਈਸ ਦੇ ਵਿੱਚ। ਲਓ ਜੀ, ਨੈਕਸਟ ਸੂਟ ਜਿਹੜੇ ਨੇਗੇ ਆਪਣੇ ਕੋਲ ਇਹ ਨੀਡਲ ਵਰਕ ਵਾਲੇ ਨੇਗੇ, ਬਹੁਤ ਹੀ ਸੋਹਣੇ ਸੂਟ ਨੇਗੇ, ਬਿਲਕੁਲ ਨਾਰਮਲ ਜਿਹੀ ਰੇਂਜ ਦੇ ਵਿੱਚ। ਜਿੱਦਾਂ ਅੱਗੇ ਆਪਣਾ ਤੀਆਂ ਦਾ ਫੰਕਸ਼ਨ ਆ ਰਿਹਾ, ਰੱਖੜੀ ਆ ਰਹੀ ਆ, ਤਾਂ ਇਹ ਲਓ ਜੀ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਸਟੱਫ ਦੀ ਗੱਲ ਕਰੀਏ, ਪਿਓਰ ਬੈਂਬਰ ਦੇ ਵਿੱਚ ਰੈਡੀ ਹੋਇਆ, ਬਹੁਤ ਜ਼ਿਆਦਾ ਸੋਹਣਾ ਸਟੱਫ ਆ, ਸੌਫਟ ਸਟੱਫ ਆ। ਲਓ ਜੀ, ਇਦਾਂ ਇਹਦੇ ਨੈਕ ਦੇ ਉੱਪਰ ਕੰਮ ਆਏਗਾ ਬਹੁਤ ਹੀ ਸੋਹਣਾ, ਐਂਡ ਸਾਰੇ ਫਰੰਟ ਦੇ ਵਿੱਚ ਤੁਹਾਨੂੰ ਇਦਾਂ ਬੂਟੀ ਮਿਲੇਗੀ। ਜੇ ਹੋ ਸਕੇ ਮੈਂ ਤੁਹਾਨੂੰ ਇੱਥੇ ਇੱਕ ਪਿਕਚਰ ਸ਼ੇਅਰ ਕਰ ਦੂੰ, ਮੇਰਾ ਖੁਦ ਦਾ ਬਣਾਇਆ ਸੂਟ, ਮੈਂ ਇੱਥੇ ਪਿਕਚਰ ਲਗਾ ਦਾਂਗੀ, ਨਾਲ ਤੁਹਾਨੂੰ ਆਈਡੀਆ ਹੋ ਜੂ ਸੂਟ ਕਿੱਦਾਂ ਦਾ ਬਣੇਗਾ। ਇਦਾਂ ਇਹਦਾ ਸੂਟ ਆਏਗਾ, ਇਹਦੇ ਨਾਲ ਇਦਾਂ ਜਿਹੜੀ ਹੈਗੀ ਮਸਲੀਨ ਦੀ ਬਾਟਮ ਰਹੇਗੀ ਐਂਡ ਬੰਬਰ the he work ਵਾਲਾ ਦੁਪੱਟਾ ਰਹੇਗਾ। ਲਓ ਜੀ, ਦੁਪੱਟੇ ਦੇ ਪੱਲਿਆਂ ਦੇ ਉੱਪਰ ਇਦਾਂ ਕੰਮ ਹੋਇਆ ਐਂਡ ਸਾਰੇ ਦੁਪੱਟੇ ਦੇ ਵਿੱਚ ਬੂਟੀ ਆਏਗੀ। ਇਹ ਵਾਲਾ ਹੈਗਾ ਆਪਣੇ ਕੋਲੇ ਬਲੈਕ ਕਲਰ। ਇਹਨਾਂ ਦੇ ਡਿਜ਼ਾਈਨਿੰਗਾਂ ਦਾ ਹਲਕਾ ਫੁਲਕਾ ਫਰਕ ਹੈਗਾ, ਜਿੱਦਾਂ ਇਹ ਵਾਲੀ ਇਹਦੀ ਨੈਕ ਡਿਜ਼ਾਈਨਿੰਗ ਹੋਰ ਆ। ਇਹ ਵਾਲਾ ਹੈਗਾ ਆਪਣੇ ਕੋਲੇ ਸਕਿਨ ਸ਼ੇਡ। ਲਓ ਜੀ, ਨੈਕ ਚੈੱਕ ਕਰਵਾਓ ਪਲੀਜ਼। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਜਿਹੜੇ ਨੇਗੇ ਆਪਾਂ ਨੇ ਇਹਦੇ ਵਿੱਚ ਕਲਰ ਕੰਟਰਾਸਟ ਰੱਖੇ ਹੋਏ ਨੇ ਇਦਾਂ। ਸਮਰ ਦੇ ਜੇ ਆਪਣੇ ਕਿਸੇ ਹਲਕੇ ਫੁਲਕੇ ਫੰਕਸ਼ਨ ਦੇ ਉੱਪਰ ਇਹ ਵਾਲੇ ਸੂਟ ਨੇਗੇ ਜਿਹੜੇ ਵੀਅਰ ਕਰਨੇ ਨੇ ਤਾਂ ਆਪਣੇ ਕੋਲ ਬਹੁਤ ਹੀ ਸੋਹਣੇ ਆਪਸ਼ਨ ਆ। ਇਦਾਂ ਇਹਦੀ ਬਾਟਮ ਰਹੇਗੀ ਐਂਡ ਇਹ ਵਾਲਾ ਇਹਦਾ ਦੁਪੱਟਾ ਰਹੇਗਾ। ਲਓ ਜੀ, ਇਦਾਂ ਢਾਈ ਪਲੱਸ ਹੀ ਮਿਲਣਗੇ ਤੁਹਾਨੂੰ ਦੁਪੱਟੇ ਨੇ ਜਿਹੜੇ, ਲੈਂਥ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ। ਨੈਕਸਟ ਆਪਣੇ ਕੋਲ ਆ ਗਿਆ ਇਦਾਂ ਰਾਣੀ ਸ਼ੇਡ ਦੇ ਵਿੱਚ, ਇਹਦੇ ਵਿੱਚ ਵੀ ਤੁਸੀਂ ਕਲਰ ਚੈੱਕ ਕਰ ਸਕਦੇ ਹੋ।
ਇਦਾਂ ਫਰੰਟ ਦੇ ਵਿੱਚ ਇਦਾਂ ਤੁਹਾਨੂੰ ਬੂਟੀ ਮਿਲੇਗੀ, ਬਹੁਤ ਹੀ ਸੋਹਣਾ ਕੰਮ ਹੋਇਆ। ਐਂਡ ਇਹ ਵਾਲਾ ਦੁਪੱਟਾ ਆਏਗਾ, ਬਿਲਕੁਲ ਸੌਫਟ ਬੇਸ ਆ, ਕੋਈ ਚੁਭਣ ਵਾਲਾ ਨਹੀਂ ਹੈਗਾ। ਆਰਾਮ ਦੇ ਨਾਲ ਆਪਾਂ ਇਹਨਾਂ ਨੂੰ ਵੇਅਰ ਕਰ ਸਕਦੇ ਹਾਂ ਐਂਡ ਦੁਪੱਟੇ ਨੇ ਜਿਹੜੇ ਉਹ ਕੈਰੀ ਕਰ ਸਕਦੇ ਹਾਂ। ਲਓ ਜੀ, ਨੈਕਸਟ ਆਪਣੇ ਕੋਲ ਚੈੱਕ ਕਰੋ ਤੁਸੀਂ, ਕੰਮ ਆ ਜਿਹੜਾ ਬਹੁਤ ਹੀ ਸੋਹਣਾ ਸਾਫ ਸੁਥਰਾ ਕੰਮ ਆ, ਕਿਤੇ ਵੀ ਤੁਹਾਨੂੰ ਇਹਦੇ ਜਿਹੜੇ ਥ੍ਰੈਡ ਨੇਗੇ ਇੱਧਰ ਉੱਧਰ ਨਹੀਂ ਮਿਲਣਗੇ, ਤੁਸੀਂ ਬਿਲਕੁਲ ਨੀਅਰ ਤੋਂ ਚੈੱਕ ਕਰ ਸਕਦੇ ਹੋ। ਲਓ ਜੀ, ਤੁਸੀਂ ਕੰਮ ਦੀ ਸਫਾਈ ਚੈੱਕ ਕਰੋ, ਬਹੁਤ ਹੀ ਸੋਹਣਾ ਕੰਮ ਹੋਇਆਗਾ। ਇਦਾਂ ਹੀ ਆਪਾਂ ਨੂੰ ਇਹਦੇ ਨਾਲ ਦੁਪੱਟਾ ਮਿਲੇਗਾ। ਅਗਰ ਤੁਸੀਂ ਇਹਦੇ ਵਿੱਚ ਸਾਡੇ ਤੋਂ ਹੋਰ ਕਲਰ ਜਾਂ ਡਿਜ਼ਾਈਨ ਵੀ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp ਦੇ ਉੱਪਰ ਮੈਸੇਜ ਕਰ ਸਕਦੇ ਹੋ। ਮੈਸੇਜ ਕਰਕੇ ਅਸੀਂ ਤੁਹਾਨੂੰ ਇਹਨਾਂ ਦੇ ਸੌਰੀ ਇਹਨਾਂ ਦੇ ਪਿਕਚਰਸ ਨੇ ਜਿਹੜੀਆਂ ਉਹ ਸ਼ੇਅਰ ਕਰ ਦਾਂਗੇ। ਇਦਾਂ ਲਓ ਜੀ, ਇਹ ਵਾਲੇ ਚਾਰ ਸੂਟ ਆਪਣੇ ਕੋਲ ਜਿਹੜੇ ਨੇਗੇ ਇਸ ਟਾਈਮ ਅਵੇਲੇਬਲ ਨੇ। ਅਗਰ ਤੁਸੀਂ ਹੋਰ ਵੀ ਸੂਟ ਵੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਇਹਨਾਂ ਦੀਆਂ ਫੋਟੋਜ਼ ਲੈ ਸਕਦੇ ਹੋ। ਲਓ ਜੀ, ਇਹ ਆ ਗਿਆ ਆਪਣੇ ਕੋਲ ਮਸ਼ੀਨ ਵਰਕ ਦੇ ਵਿੱਚ, ਬਹੁਤ ਹੀ ਸੋਹਣਾ ਕਰੀਮੀ ਜਿਹਾ ਸ਼ੇਡ ਆ। ਇਦਾਂ ਆਪਾਂ ਨੇ ਰੈੱਡ ਐਂਡ ਮਹਿਰੂਨ ਨਾਲ ਇਹਦੇ 'ਚ ਵਰਕ ਕੀਤਾ ਗਾ। ਐਂਡ ਇਹ ਵਾਲਾ ਫਲਾਰ ਨੇ ਜਿਹੜੇ ਤੁਹਾਨੂੰ ਸਲੀਵਸ ਤੇ ਮਿਲਣਗੇ, ਫਰੰਟ ਐਂਡ ਸਲੀਵਸ ਵਰਕ ਮਿਲੇਗਾ, ਬਹੁਤ ਹੀ ਸੋਹਣਾ ਕੰਮ ਹੋਇਆਗਾ। ਲਓ ਜੀ, ਨੈਕਸਟ ਆਪਣੇ ਕੋਲੇ ਆ ਗਿਆ ਸਕਾਈ ਬਲੂ ਜੀ ਸ਼ੇਡ ਆ। ਇਦਾਂ ਬਿਲਕੁਲ ਨਾਰਮਲ ਜਿਹੇ ਪ੍ਰਾਈਸ ਦੇ ਵਿੱਚ ਨੇ। ਲਓ ਜੀ, ਇਹ ਵਾਲਾ ਫਰੰਟ ਆਏਗਾ ਐਂਡ ਸਲੀਵਸ ਦੇ ਉੱਪਰ ਵਰਕ ਆਏਗਾ। ਅੱਜ ਵਾਲੇ ਜਿਹੜੇ ਸੂਟ ਸੀਗੇ ਆਪਾਂ ਨੇ ਤੁਹਾਨੂੰ ਸਾਰੇ ਸੂਟ ਜਿਹੜੇ ਨੇਗੇ ਦਿਖਾ ਦਿੱਤੇ ਨੇਗੇ। ਉਮੀਦ ਕਰਦੇ ਹਾਂ ਵੀ ਤੁਹਾਨੂੰ ਜਿਹੜੇ ਅੱਜ ਵਾਲੇ ਸੂਟ ਦਿਖਾਏ ਨੇਗੇ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਪਸੰਦ ਆਉਂਦਾਗਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਦੇ ਉੱਪਰ ਭੇਜ ਕੇ ਉਹਨਾਂ ਦੇ ਪ੍ਰਾਈਸ ਵਗੈਰਾ ਪੁੱਛ ਸਕਦੇ ਹੋਗੇ। ਤਾਂ ਹੋਪਫੁਲੀ ਮੈਂ ਇਹਨਾਂ ਦੇ ਜਿਹੜੇ ਪ੍ਰਾਈਸ ਨੇਗੇ ਤੁਹਾਨੂੰ ਸਕਰੀਨ ਦੇ ਉੱਪਰ ਹੀ ਲਗਾ ਦੂੰਗੀ। ਇਹਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਸਾਨੂੰ ਆਰਡਰ ਕਰ ਸਕਦੇ ਹੋ। Thank you.